Punjab sarkar ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! Bahujan samaj party ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਜੈ ਭੀਮ, ਜੈ ਭਾਰਤ। ਅੱਜ ਦਾ ਇਹ ਰੋਸ ਪ੍ਰਦਰਸ਼ਨ ਪੰਜਾਬੀਆਂ ਵੱਲੋਂ, ਪੰਜਾਬ ਬਿਲਕੁਲ ਫੇਲ ਹੋ ਚੁੱਕੀ ਹੈ, ਕਿਉਂਕਿ ਗਰੀਬਾਂ ਤੱਕ ਦਾਣੇ ਵਗੈਰਾ ਨਹੀਂ ਪਹੁੰਚ ਰਹੇ। ਗਰੀਬ ਪਰਿਵਾਰ ਭੁੱਖੇ ਤੋਂ ਸਰਕਾਰ ਵੱਲੋਂ ਆ ਰਿਹਾ ਕੇਂਦਰ ਵੱਲੋਂ, ਜੋ ਕਿ ਗਰੀਬਾਂ ਦਾ ਹੀ ਪੈਸਾ ਆ, ਉਸ ਦੇ ਵਿੱਚੋਂ ਹੀ ਇਹ ਸਕੀਮ ਜੋ ਬਜਟ ਇੱਕ ਅਲੱਗ ਤੋਂ ਰੱਖਿਆ ਜਾਂਦਾ ਆ, ਜੋ ਸੈਂਟਰ ਵੱਲੋਂ ਆ ਰਿਹਾ ਆ, ਪਰ ਪੰਜਾਬ ਸਰਕਾਰ ਦੇ ਵਿੱਚ, ਇਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕੋਈ ਵੀ ਉਹਨਾਂ ਦੀ ਦੇਣ ਨਹੀਂ ਹੈ। ਪਿਛਲੇ 18 ਮਹੀਨਿਆਂ ਪਰਿਵਾਰਾਂ ਨੂੰ ਇਹ ਆਟਾ ਦਾਲ ਸਕੀਮ ਦੇ ਤਹਿਤ, ਕੁਝ ਇਹ ਲੋਕ ਭਲਾਈ ਸਕੀਮਾਂ ਦੇ ਤਹਿਤ ਆਪਣਾ ਆਟਾ ਦਾਲ ਸਕੀਮ ਉਹ ਪਿਛਲੇ 18 ਮਹੀਨਿਆਂ ਤੋਂ ਨਹੀਂ ਮਿਲ ਰਿਹਾ, ਜਿਸ ਦੇ ਵਿੱਚ ਪੰਜਾਬ ਸਰਕਾਰ ਬਿਲਕੁਲ ਫੇਲ ਹੈ। ਔਰ ਮੈਂ ਇਸ ਮੰਚ ਤੋਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਭਗਵੰਤ ਮਾਨ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦਿਓ, ਕਿਉਂਕਿ ਇਹ ਗਰੀਬ ਵਿਰੋਧੀ ਪਾਰਟੀ ਹੈ। ਇਹ ਪਾਰਟੀ ਕਦੀ ਵੀ ਗਰੀਬਾਂ ਦੀ ਹੱਕ ਕੇ ਖੜੇ ਨੇ ਔਰ ਭਗਵੰਤ ਮਾਨ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਇਹ ਭਗਵੰਤ ਮਾਨ ਸਰਕਾਰ ਜਾਗੋ, ਇਹ ਜੋ ਆਟਾ ਦਾਲ
ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਭਗਵੰਤ ਮਾਨ ਰੋਟੀ ਵੀ ਸੋਹਣੀ ਲੱਗਦੀ ਆ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ
ਕਮਾਲਪੁਰ ਚੌਂਕ ਆ ਜੀ ਅਸੀਂ, ਇਹ ਦਿਨੇਸ਼ ਪੱਪੂ ਜੀ ਸਾਡੇ ਵੱਡੇ ਵੀਰ, ਇਹਨਾਂ ਦੀ ਅਗਵਾਈ ਦੇ ਵਿੱਚ ਜਿਵੇਂ ਸਾਨੂੰ ਪਾਰਟੀ ਹੁਕਮ ਲਾਉਂਦੀ ਆ, ਵਰਕਰ ਸਾਡੇ ਹੁਕਮ ਲਾਉਂਦੇ ਆ ਕਿ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਮੁਹੱਲਿਆਂ ਦੇ ਵਿੱਚ ਜਿਹੜੀ ਕਣਕ ਆ, ਔਰ ਅਸੀਂ ਪਿਛਲੇ ਲੰਮੇ ਸਮੇਂ ਤੋਂ ਲੋਕਾਂ ਨੂੰ ਵੀ ਸਮਝਾਉਂਦੇ ਆ ਰਹੇ ਹਾਂ ਵੀ ਜਿਹੜੀ ਕਣਕ ਆ ਲੋਕਾਂ ਦਾ ਹੱਕ ਆ, ਇਹ ਕਿਸੇ ਸਰਕਾਰ ਦੀ ਸਕੀਮ ਨਹੀਂ, ਜਦ ਕਿ ਸ਼ੁਰੂ ਤੋਂ ਸਰਕਾਰਾਂ ਇਹਨੂੰ ਸਕੀਮ ਦੇ ਨਾਲ ਲੈ ਕੇ ਲੋਕਾਂ ਨੂੰ ਵਰਤਦੀਆਂ ਰਹੀਆਂ। ਲੋਕ ਵਿਚਾਰੇ ਭੋਲੇ ਭਾਲੇ ਨੇ ਔਰ ਰਾਜਨੀਤੀ ਵਿੱਚ ਪੈਸੇ ਦੇ ਦਮ ਤੇ ਲੋਕ ਅੱਗੇ ਆ ਰਹੇ ਨੇ। ਆ ਜਿਹੜਾ ਵਿਧਾਇਕ ਜਿੱਤਿਆ, ਇਹ ਵੀ ਤੁਹਾਨੂੰ ਪਤਾ, ਜਿਹੜੀ ਪਾਰਟੀ ਦੇਖਦਾ ਉਧਰ ਨੂੰ ਹੋ ਜਾਂਦਾ ਆ, ਔਰ ਲੋਕ ਭੋਲੇ ਨੇ, ਲੋਕ ਠੱਗੇ ਜਾਂਦੇ ਨੇ। ਕਦੀ ਸੰਵਿਧਾਨ ਦੇ ਨਾਂ ਤੇ ਸੰਵਿਧਾਨ ਦੇ ਉੱਪਰ ਤਲਵਾਰ ਰੱਖ ਕੇ ਚੰਨੀ ਵਰਗੇ ਕਾਂਗਰਸ ਦੇ ਵਿਧਾਇਕ, ਜਿਹੜੀ ਅੱਜ ਕਾਂਗਰਸ ਆਪੋਜੀਸ਼ਨ ਦੇ ਵਿੱਚ ਬੈਠੀ ਜਿਹਨੂੰ ਬੋਲਣਾ ਚਾਹੀਦਾ, ਨਾ ਤਾਂ ਉਹ ਸੰਵਿਧਾਨ ਨਾਲ ਜਦੋਂ ਛੇੜਖਾਨੀ ਹੋਈ ਆ ਉਸ ਮੁੱਦੇ ਤੇ ਬੋਲੀ ਆ ਕਾਂਗਰਸ। ਔਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਇਹ ਕਣਕ ਦਾ ਮੁੱਦਾ ਆ ਵੀ ਜਿਹੜੀ ਕਣਕ ਆ ਲੋਕਾਂ ਨੂੰ ਘਰ ਤੱਕ ਪਹੁੰਚਾਉਣ ਦਾ ਪ੍ਰਬੰਧ ਸਰਕਾਰ ਕਰੇ। ਉਹਦਾ ਕਾਰਨ ਇਹ ਆ ਵੀ ਸਾਡੇ ਦੇਸ਼ ਦੇ ਵਿੱਚ ਇੰਨੀ ਜ਼ਿਆਦਾ ਕਣਕ ਆ ਕਿ ਉਹਦੀ ਜਿਹੜੀ ਸਿਕਿਉਰਿਟੀ ਆ ਉਹਦੇ ਉੱਪਰ ਕਰੋੜਾਂ ਅਰਬਾਂ ਦਾ ਖਰਚਾ ਆਉਂਦਾ, ਔਰ ਜਦੋਂ ਉਹ ਕਣਕ 2-3 ਸਾਲ ਤੱਕ ਸਟੋਰਾਂ ਦੇ ਵਿੱਚ ਰਹਿੰਦੀ ਆ, ਉਸ ਦੇ ਬਾਵਜੂਦ ਵੀ ਖਰਾਬ ਹੋ ਜਾਂਦੀ, ਉਹਨੂੰ ਸਮੁੰਦਰਾਂ ਦੇ ਵਿੱਚ ਸੁੱਟਣਾ ਪੈਂਦਾ ਆ। ਇਹ ਮੈਂ ਨਹੀਂ ਕਹਿੰਦਾ, ਮਾਨਯੋਗ ਸਾਡੀ ਸੁਪਰੀਮ ਕੋਰਟ ਨੇ ਵੀ ਇਹ ਦਾਅਵਾ ਕੀਤਾ ਆ। ਪਰ ਉਹਦੇ ਬਾਵਜੂਦ ਲੋਕਾਂ ਨੂੰ ਜਾਣਕਾਰੀ ਨਾ ਦੇ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰਾਂ ਸਕੀਮ ਦੇ ਜ਼ਰੀਏ ਔਰ ਲਾਈਨਾਂ ਦੇ ਵਿੱਚ ਪਿੰਡਾਂ ਵਿੱਚ ਸਰਪੰਚਾਂ ਨੇ, ਮਹੱਲਿਆਂ ਦੇ ਵਿੱਚ ਡੀਪੂ ਹੋਲਡਰਾਂ ਨੇ ਔਰ ਐਮਸੀਆਂ ਨੇ, ਇਹਨਾਂ ਨੇ ਲੋਕਾਂ ਨੂੰ ਲਾਈਨਾਂ 'ਚ ਖੜੇ ਕੀਤਾ, ਔਰ ਲੋਕ ਵੀ ਇਸ ਗੱਲ ਤੋਂ ਸੁਚੇਤ ਹੋ ਜਾਣ। ਅਸੀਂ bahujan samaj party ਦੇ ਮਾਧਿਅਮ ਤੋਂ ਦੱਸਣਾ ਚਾਹੁੰਦੇ ਹਾਂ ਕਿ ਲੋਕ ਨੀਲੇ ਝੰਡੇ ਥੱਲੇ ਆਉਣ। ਲੋਕਾਂ ਨੂੰ ਚਾਹੀਦਾ ਜਿਹੜੀ ਕਣਕ ਆ ਉਹ ਉਹਨਾਂ ਦਾ ਹੱਕ ਆ, ਉਹ ਜਿਹੜੀ ਪਰਚੀ ਉਹਨਾਂ ਨੇ ਕਟਾਈ ਆ ਉਹਨਾਂ ਦੇ ਘਰ ਤੱਕ ਪਹੁੰਚਾਉਣ ਦਾ ਪ੍ਰਬੰਧ ਸਰਕਾਰ ਕਰੇਗੀ।
ਅੱਜ ਪੁਤਲਾ ਕਿਹਨਾਂ ਦਾ ਫੂਕਿਆ ਗਿਆ ਜੀ?
ਇਹ ਭਗਵੰਤ ਮਾਨ ਜਿਹੜਾ ਸਭ ਤੋਂ ਝੂਠਾ, ਮੈਂ ਸਮਝਦਾ ਦੁਨੀਆ ਦੇ ਇਤਿਹਾਸ ਦੇ ਵਿੱਚ ਜੇ ਸਭ ਤੋਂ ਝੂਠਾ ਕੋਈ ਮੁੱਖ ਮੰਤਰੀ ਪਾਇਆ ਗਿਆ, ਜਿਹਨੂੰ ਮੈਂ ਕਹਿ ਸਕਦਾ ਕਿ ਨਕਲੀ ਆ, ਉਹ ਹੈ ਭਗਵੰਤ ਮਾਨ, ਜਿਹਨੇ ਜੋ ਦਾਅਵਾ ਕੀਤਾ ਸੀ ਬਿਲਕੁਲ ਉਹਦੇ ਉਲਟ ਚੱਲਿਆ। ਔਰ ਕਿੱਡੀ ਹੈਰਾਨੀ ਦੀ ਗੱਲ ਆ, ਜਿਹੜੀ ਪਾਰਟੀ ਇਹ ਕਹਿ ਕੇ ਅੱਗੇ ਆਈ ਸੀ ਕਿ ਬਦਲਾਅ ਚਾਹੀਦਾ ਆ, ਸਭ ਤੋਂ ਵੱਧ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਅੱਗੇ ਲਿਆ ਕੇ ਐਮਐਲਏ ਐਮਪੀ ਦੀਆਂ ਟਿਕਟਾਂ ਦਿੱਤੀਆਂ ਔਰ ਨੁਮਾਇੰਦਗੀ ਕਰਾਈ। ਔਰ ਹੁਸ਼ਿਆਰਪੁਰ ਦੇ ਵਿੱਚ ਜਿਹੜੇ ਲੋਕ ਕਾਂਗਰਸ ਦੇ ਵਿੱਚ ਰਾਜ ਸੱਤਾ ਦਾ ਆਨੰਦ ਮਾਣ ਰਹੇ ਸੀਗੇ, ਉਹੀ ਲੋਕ ਅੱਜ ਇਸ ਸਰਕਾਰ ਦੇ ਆਨੰਦ ਮਾਣ ਰਹੇ। ਦੱਸੋ ਇਹ ਕਿਹੜਾ ਬਦਲਾਅ ਹੋਇਆ?
ਕੀ ਮੰਗ, ਅਪੀਲ ਕੀ ਆ?
ਮੰਗ ਇਹੀ ਹੈ ਕਿ ਲੋਕਾਂ ਨੂੰ ਜਿਹੜੀ ਕਣਕ ਆ ਉਹ ਘਰ ਤੱਕ ਪਹੁੰਚਣ ਦਾ ਪ੍ਰਬੰਧ ਸਰਕਾਰ ਕਰੇ ਔਰ ਚਿੱਟੇ ਨੂੰ ਖਤਮ ਕਰਨ ਦੇ ਪ੍ਰਬੰਧ ਕੀਤੇ। ਜਿਹੜਾ ਲਾ ਐਂਡ ਆਰਡਰ ਹੈਗਾ ਆ, ਉਹ ਲੋਕਾਂ ਨੂੰ ਦਹਿਸ਼ਤ ਦਾ ਮਾਹੌਲ ਨਾ ਬਣਾ ਕੇ ਉਹਨੂੰ ਸਹੀ ਮਾਇਨੇ ਦੇ ਵਿੱਚ ਪੁਲਿਸ ਵੀ ਆਪਣਾ ਕੰਮ ਕਰੇ।
ਸਾਡੇ ਵੱਡੇ ਵੀਰ ਦਿਨੇਸ਼ ਕੁਮਾਰ ਪੱਪੂ ਜੀ ਦੀ ਅਗਵਾਈ ਵਿੱਚ ਜਿਹੜੀ ਭਗਵੰਤ ਮਾਨ ਸਰਕਾਰ ਨੇ 2 ਰੁਪਏ ਕਿਲੋ ਕਣਕ ਮਿਲਦੀ ਸੀ ਪਿੰਡਾਂ ਦੇ ਵਿੱਚ, ਇਹਨੇ ਪਿਛਲੇ 18 ਮਹੀਨੇ ਤੋਂ ਇਹ ਕਣਕ ਬੰਦ ਕੀਤੀ ਹੋਈ ਆ, ਜਿਸ ਨਾਲ ਗਰੀਬ ਲੋਕ ਪਿੰਡਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਕਰਦੇ ਪਏ ਆ। ਔਰ ਸਾਡੀ ਇਹੀ ਮੰਗ ਆ ਕਿ ਭਗਵੰਤ ਮਾਨ ਸਰਕਾਰ ਜਿਹੜੀ 2 ਰੁਪਏ ਕਿਲੋ ਵਾਲੀ ਕਣਕ ਸੀ ਉਹਨੂੰ ਤੁਰੰਤ ਚਾਲੂ ਕੀਤਾ ਜਾਵੇ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।